ਵਿਆਹ ਵਿੱਚ ਉਡਾਏ ਬੋਰੀਆਂ ਭਰ ਕੇ ਨੋਟ, ਬਰਾਤੀ ਭਰਨ ਲੱਗੇ ਆਪਣੀਆਂ ਜੇਬਾਂ। ਦੋਸਤੋ, ਹੁਣ ਦੇ ਸਮੇਂ ਵਿੱਚ ਪੈਸਾ ਕਿਸੇ ਕੋਲ ਹੋਵੇ ਜਾਂ ਨਾ ਹੋਵੇ, ਪਰ ਜਦੋਂ ਗੱਲ ਵਿਆਹ ਦੀ ਆਉਂਦੀ ਹੈ ਤਾਂ ਪੈਸਾ ਪਾਣੀ ਵਾਂਗ ਬਹਾਇਆ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਟੇਜ ਤੇ ਮੁੰਡਿਆਂ ਵੱਲੋਂ ਨੋਟਾਂ ਨਾਲ ਭਰੇ ਬੈਗਾਂ ਵਿੱਚੋਂ ਨੋਟ ਕੱਢ-ਕੱਢ ਕੇ ਵਾਰੇ ਜਾ ਰਹੇ ਨੇ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਨੋਟਾਂ ਦਾ ਮੀਂਹ ਪੈ ਰਿਹਾ ਹੋਵੇ ਅਤੇ ਸਟੇਜ ਵੀ ਪੂਰੀ ਨੋਟਾਂ ਨਾਲ ਭਰੀ ਪਈ ਏ। ਸੋ ਬਹੁਤ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਦੇਖੋ ਕਿਵੇਂ ਪੈਸੇ ਦੀ ਫੁਕਰੀ ਮਾਰ ਰਹੇ ਨੇ, ਅਤੇ ਕਈ ਕਹਿ ਰਹੇ ਨੇ ਕਿ ਅਗਲਾ ਆਪਣੀ ਕਮਾਈ ਕਰਕੇ ਨੋਟ ਉਡਾ ਰਿਹਾ ਹੈ, ਇਸ ਵਿੱਚ ਗਲਤ ਕੀ ਏ। ਸੋ ਹਰ ਕਿਸੇ ਦੀ ਆਪਣੀ ਮਰਜ਼ੀ ਹੁੰਦੀ ਹੈ ਕਿ ਆਪਣਾ ਪੈਸਾ ਕਿਵੇਂ ਵਰਤਣਾ ਏ, ਪਰ ਜੇ ਇਹੀ ਪੈਸਾ ਕਿਸੇ ਗਰੀਬ ਦੇ ਧੀ ਦੇ ਵਿਆਹ ਵਿੱਚ ਵਰਤਿਆ ਜਾਵੇ ਤਾਂ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੋਵੇਗਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।